ਗਾਇਆ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਮਹਾਰਾਜ ਜੀ ਨੇ ਕੀਰਤਨ ਕੀਤਾ। ਜਿਹੜਾ ਕਾਜੀ ਦਸਤਗੀਰ ਸੀ, ਬੜਾ ਔਖਾ ਹੋਇਆ ਕਿ ਮਹਾਰਾਜ ਜੀ ਨੇ ਸੰਗੀਤ ਗਾਇਆ, ਚਲੋ ਗੁਰੂ ਜੀ ਨੂੰ ਖਤਮ ਕਰੀਏ, ਮਾਰ ਦਈਏ। ਬਗਦਾਦ ਦੇ ਲੋਕਾਂ ਨੇ ਇਕੱਠਾ ਕਰ ਲਿਆ, ਕਹਿੰਦੇ ਪੱਥਰ ਲੈ ਲਓ ਆਪਣੇ ਹੱਥਾਂ ਦੇ ਵਿੱਚ ਤੇ ਪੱਥਰ ਲੈ ਕੇ ਨਾ ਵੱਟੇ ਮਾਰ ਮਾਰ ਕੇ ਗੁਰੂ ਜੀ ਨੂੰ ਮਾਰ ਦੇਣਾ। ਅਰਬ ਦੇਸ਼ਾਂ ਦੇ ਵਿੱਚ ਇਦਾਂ ਦੀ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਜਿਵੇਂ ਇੱਥੇ ਆਪਾਂ ਫਾਂਸੀ ਦਿੰਦੇ ਆ ਤੇ ਉੱਥੇ ਸੰਗਸਾਰ ਕਰਦੇ ਨੇ ਵੀ ਹੱਥ ਪਿੱਛੇ ਬੰਨ੍ਹ ਕੇ ਨਾ ਖੁੱਲੇ ਮੈਦਾਨ 'ਚ ਰੱਖ ਦੇਣਾ ਬੰਦੇ ਨੂੰ ਤੇ ਪੱਥਰ ਮਾਰ ਮਾਰ ਕੇ ਜਦੋਂ ਤੱਕ ਮੌਤ ਨਹੀਂ ਹੁੰਦੀ ਉਦੋਂ ਤੱਕ ਪੱਥਰ ਮਾਰੀ ਜਾਣੇ। ਕਹਿੰਦੇ ਪੱਥਰ ਮਾਰ ਕੇ ਮਾਰ ਦਿਆਂਗੇ ਜੀ। ਸਾਰੇ ਬਗਦਾਦ ਦੇ ਲੋਕ ਹੱਥਾਂ ਦੇ ਵਿੱਚ ਪੱਥਰ ਲੈ ਕੇ ਆ ਗਏ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਉਹ ਨੇੜੇ ਪਹੁੰਚ ਚੁੱਕੇ ਨੇ ਆਪਣੇ, ਪੱਥਰ ਮਾਰਨਗੇ। ਗੁਰੂ ਨਾਨਕ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆ, ਵੇਖ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆ ਲੈਣ ਦੇ ਨੇੜੇ। ਜਦੋਂ ਬਗਦਾਦ ਦੇ ਲੋਕ ਨੇੜੇ ਆਏ, ਪੱਥਰ ਮਾਰਨ ਲੱਗੇ ਤੇ ਹੱਥ ਉਹਨਾਂ ਨੇ ਉੱਚਾ ਕੀਤਾ, ਪੱਥਰ ਮਾਰਨ ਲੱਗਿਆ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਮੁਖ ਦੇ ਵਿੱਚੋਂ ਉਚਾਰਿਆ, ਗੁਰਵਰ ਅਕਾਲ, ਸਤਿ ਸ੍ਰੀ ਅਕਾਲ। ਜਿਹੜਾ ਆਪਾਂ ਜੈਕਾਰਾ ਲਾਉਂਦੇ ਆ, ਸਭ ਤੋਂ ਪਹਿਲਾਂ ਕਿਹਨਾਂ ਨੇ ਲਾਇਆ? ਇਹ ਜੈਕਾਰਾ ਬਗਦਾਦ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਲਾਇਆ। ਤਾਂ ਹੀ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਨੇ, ਸੁੰਨ ਮੁੰਨ ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਉਹ ਕਾਜੀ ਦਸਤਗੀਰ ਹੈਰਾਨ ਹੋ ਗਿਆ, ਜਿਹੜੇ ਪੱਥਰ ਲੋਕਾਂ ਦੇ ਹੱਥਾਂ ਦੇ ਵਿੱਚ ਫੜੇ ਹੋਏ ਸੀ ਫੜੇ ਹੀ ਰਹਿ ਗਏ, ਬਾਹਾਂ ਥੱਲੇ ਨਹੀਂ ਹੁੰਦੀਆਂ। ਉਹ ਦਸਤਗੀਰ ਨੇ ਹੱਥ ਜੋੜੇ, ਕਹਿੰਦਾ ਪੀਰ ਸਾਈਂ ਜੀ, ਇਹ ਕਿਹੜੀ ਕਲਾਮ ਪੜ੍ਹ ਦਿੱਤੀ ਜੇ, ਇਹ ਕਿਹੜਾ ਇਲਮ ਮਾਰਿਆ ਜਿਸ ਇਲਮ ਦੇ ਅੱਗੇ ਸਾਡੀ ਵੀ ਕੋਈ ਘਾਟ ਨਹੀਂ। ਤੇ ਮਹਾਰਾਜ ਕਹਿੰਦੇ ਸਾਡੀ ਕਲਾਮ ਹੈ। ਦਸਤਗੀਰ ਕਹਿੰਦਾ ਮਹਾਰਾਜ ਜੀ ਮਾਫ ਕਰੋ, ਇਹਨਾਂ ਨੂੰ ਬਖਸ਼ੋ, ਹੱਥ ਇਹਨਾਂ ਦੇ ਥੱਲੇ ਕਰਾਓ। ਉਹਨਾਂ ਨੇ ਤੋਬਾ ਕੀਤੀ, ਫੇਰ ਮਹਾਰਾਜ ਜੀ ਨੇ ਉਹਨਾਂ ਦੇ ਹੱਥ ਥੱਲੇ ਕਰਾਏ, ਪੱਥਰ ਛੱਡ ਦਿੱਤੇ, ਮਹਾਰਾਜ ਜੀ ਦੇ ਚਰਨਾਂ 'ਚ ਝੁਕ ਗਏ। ਕਾਜੀ ਦਸਤਗੀਰ ਕਹਿੰਦਾ ਮਹਾਰਾਜ ਮੈਂ ਬੇਨਤੀ ਕਰਨੀ ਆਪ ਜੀ ਨਾਲ। ਬੜੀ ਵਾਰਤਾਲਾਪ ਹੋਈ, ਗੱਲਾਂ ਬਾਤਾਂ ਹੋਈਆਂ। ਕਹਿੰਦਾ ਮਹਾਰਾਜ ਜਿਹੜੀ ਤੁਹਾਡੀ ਕਲਾਮ ਹੈ ਨਾ ਜਪਜੀ ਸਾਹਿਬ, ਉਹਦੇ ਵਿੱਚ ਤੁਸੀਂ ਲਿਖਿਆ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਮਹਾਰਾਜ ਕੀ ਗੱਲ ਹੈ? ਕੁਰਾਨ ਸ਼ਰੀਫ ਦੇ ਵਿੱਚ ਸਾਡੇ ਮੁਹੰਮਦ ਸਾਹਿਬ ਜੀ ਨੇ ਸੱਤ ਪਤਾਲ ਤੇ ਸੱਤ ਆਕਾਸ਼ ਦੱਸੇ ਨੇ, ਤੇ ਤੁਸੀਂ ਕਹਿੰਦੇ ਲੱਖਾਂ ਪਤਾਲ ਤੇ ਲੱਖਾਂ ਆਕਾਸ਼। ਹੁਣ ਜੇ ਕੋਈ ਅੱਜ ਦਾ ਹੁੰਦਾ ਨਾ ਤੇ ਲੜਨ ਲੱਗ ਪੈਣਾ ਸੀ, ਨਹੀਂ ਅਸੀਂ ਸਹੀ ਹਾਂ ਤੁਸੀਂ ਗਲਤ ਹੋ। ਤੇ ਬੜਾ ਪਿਆਰਾ ਜਵਾਬ ਗੁਰੂ ਨਾਨਕ ਮਹਾਰਾਜ ਜੀ ਨੇ ਦਿੱਤਾ। ਕਹਿੰਦੇ ਪੀਰ ਸਾਈਂ ਜੀ, ਨਾ ਮੁਹੰਮਦ ਸਾਹਿਬ ਗਲਤ ਨੇ ਤੇ ਨਾ ਅਸੀਂ ਗਲਤ ਹਾਂ।
ਜਿੰਨੇ ਕੁ ਉਹਨਾਂ ਨੂੰ ਦਿਖੇ ਉਨੇ ਉਹਨਾਂ ਨੇ ਦੱਸ ਦਿੱਤੇ, ਜਿੰਨੇ ਸਾਨੂੰ ਦਿਖਾਈ ਦਿੱਤੇ ਉਨੇ ਅਸੀਂ ਦੱਸ ਦਿੱਤੇ। ਕਹਿੰਦਾ ਮਹਾਰਾਜ ਜੀ, ਮੁਹੰਮਦ ਸਾਹਿਬ ਨੂੰ ਤਾਂ ਸੱਤ ਦਿਖੇ ਨੇ, ਤੁਹਾਨੂੰ ਲੱਖਾਂ ਦੇ ਕੇ ਦਿਖਾ ਸਕਦੇ ਹੋ? ਮਹਾਰਾਜ ਕਹਿੰਦੇ ਜ਼ਰੂਰ ਦਿਖਾ ਸਕਦੇ ਹਾਂ, ਚੱਲ ਚੱਲੀਏ। ਦਸਤਗੀਰ ਡਰ ਗਿਆ ਵੀ ਕਿਤੇ ਵਾਕਈ ਨਾ ਮਹਾਰਾਜ ਲੈ ਜਾਣ। ਕਹਿੰਦਾ ਮਹਾਰਾਜ ਜੀ, ਮੈਂ ਹੋ ਚੁੱਕਿਆ ਬੁੱਢਾ ਤੇ ਮੇਰੇ ਪੁੱਤਰ ਨੂੰ ਦਿਖਾ ਦਿਓ। ਕਾਜੀ ਦਸਤਗੀਰ ਦਾ ਲੜਕਾ ਅੱਗੇ ਆਇਆ। ਮਹਾਰਾਜ ਕਹਿੰਦੇ ਇਹਨੂੰ ਦਿਖਾ ਦਿੰਦੇ ਆ। ਤੇ ਉਹਦੀ ਉਂਗਲੀ ਫੜੀ ਗੁਰੂ ਨਾਨਕ ਮਹਾਰਾਜ ਜੀ ਨੇ ਕਾਜੀ ਦਸਤਗੀਰ ਦੇ ਲੜਕੇ ਦੀ, ਤੇ ਅੱਖ ਦੇ ਫੋਰ ਦੇ ਵਿੱਚ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦਿਖਾਏ। ਹੁਣ ਕਾਜੀ ਦਸਤਗੀਰ ਦਾ ਲੜਕਾ ਉਧਰ ਤਾਂ ਅਜੇ ਅੱਖ ਦੀ ਫੋਰ ਜਿੰਨਾ ਸਮਾਂ ਹੋਇਆ ਨਾ, ਤੇ ਦਸਤਗੀਰ ਦਾ ਲੜਕਾ ਪਹਿਲਾਂ ਲੱਖਾਂ ਆਕਾਸ਼ਾਂ 'ਚ ਘੁੰਮਿਆ, ਫਿਰ ਲੱਖਾਂ ਪਤਾਲਾਂ 'ਚ ਮਹਾਰਾਜ ਜੀ ਲੈ ਕੇ ਗਏ, ਕੱਲਾ ਕੱਲਾ ਪਤਾਲ ਦਿਖਾਇਆ। ਉਹ ਦੇਖੇ, ਕਹਿੰਦਾ ਮਹਾਰਾਜ ਜੀ ਬੜਾ ਸਮਾਂ ਹੋ ਗਿਆ, ਕਿੰਨੇ ਸਾਲ ਹੋ ਗਏ ਘੁੰਮਦਿਆਂ ਨੂੰ, ਆਕਾਸ਼ ਵੀ ਵੇਖ ਲਏ, ਪਤਾਲ ਵੀ ਵੇਖ ਲਏ, ਮਹਾਰਾਜ ਹੁਣ ਚਲੋ ਚਲੀਏ ਘਰੇ। ਤੇ ਮਹਾਰਾਜ ਕਹਿਣ ਲੱਗੇ ਚੱਲਦੇ ਆ, ਕੋਈ ਨਿਸ਼ਾਨੀ ਤਾਂ ਲੈ ਜਾ, ਕਿਵੇਂ ਪਤਾ ਲੱਗੇਗਾ ਤੇਰੇ ਬਾਪੂ ਜੀ ਨੂੰ, ਤੇਰੇ ਪਿਤਾ ਜੀ ਨੂੰ ਵੀ ਤੂੰ ਪਤਾਲ ਦੇ ਵਿੱਚ ਜਾ ਕੇ ਆਇਆ, ਪਤਾਲ ਵੇਖ ਕੇ ਆਇਆ, ਨਿਸ਼ਾਨੀ ਲੈ ਜਾ ਕੋਈ। ਕਹਿੰਦਾ ਮਹਾਰਾਜ ਜੀ ਕੀ ਨਿਸ਼ਾਨੀ ਲਈਏ? ਹੁਣ ਸੰਗਤ ਜੀ ਧਿਆਨ ਦੇਣਾ, ਜਿੱਦਾਂ ਆਪਾਂ ਬੈਠੇ ਆ ਨਾ, ਤੇ ਗੁਰੂ ਨਾਨਕ ਮਹਾਰਾਜ ਜੀ ਦੀ ਸੰਗਤ ਏਦਾਂ ਆਕਾਸ਼ਾਂ ਵਿੱਚ ਵੀ ਹੁੰਦੀ ਆ, ਪਤਾਲਾਂ ਵਿੱਚ ਵੀ ਹੁੰਦੀ ਆ। ਪੜ੍ਹਦੇ ਆ ਨਾ ਰਹਿਰਾਸ ਸਾਹਿਬ 'ਚ, ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆ ਦਰਮਾਲੇ। ਇੰਦਰ ਦੇਵਤਾ ਵੀ ਗਾ ਰਿਹਾ ਸਵਰਗਾਂ 'ਚ ਬੈਠਾ। ਗਾਵੈ ਰਾਜਾ ਧਰਮ ਦੁਆਰੇ, ਧਰਮਰਾਜ ਵੀ ਗਾ ਰਿਹਾ, ਮੌਤ ਦਾ ਦੇਵਤਾ। ਕੌਣ ਕੌਣ ਨਹੀਂ ਗਾਉਂਦਾ। ਪਤਾਲ ਦੇ ਵਿੱਚ ਵੀ ਸੰਗਤ ਹੋ ਰਹੀ ਸੀ, ਸਮਾਪਤੀ ਹੋਈ ਪਤਾਲ ਦੇ ਵਿੱਚ। ਤੇ ਮਹਾਰਾਜ ਕਹਿਣ ਲੱਗੇ ਏਦਾਂ ਕਰ, ਹੁਣ ਕੜਾਹ ਪ੍ਰਸ਼ਾਦ ਵਰਤਣਾ ਤੇ ਕੜਾਹ ਪ੍ਰਸ਼ਾਦ ਦੀ ਕੌਲੀ ਭਰ ਲੈ, ਆਹ ਲੈ ਚੱਲ ਪਤਾਲ ਦੇ ਵਿੱਚੋਂ। ਤੇ ਉਸ ਵੇਲੇ ਕਾਜੀ ਦਸਤਗੀਰ ਦੇ ਲੜਕੇ ਨੇ ਕੜਾਹ ਪ੍ਰਸ਼ਾਦ ਦੀ ਕੌਲੀ ਭਰੀ ਤੇ ਲੈ ਕੇ ਆਏ ਪਤਾਲ ਦੇ ਵਿੱਚੋਂ। ਭਾਈ ਗੁਰਦਾਸ ਸਾਹਿਬ ਜੀ ਗਵਾਹੀ ਦਿੰਦੇ ਨੇ ਇਸ ਗੱਲ ਦੀ, ਭਰ ਕਚਕੋਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ। ਭਾਈ ਗੁਰਦਾਸ ਸਾਹਿਬ ਬਚਨ ਕਰਦੇ, ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਜਦੋਂ ਕੜਾਹ ਪ੍ਰਸ਼ਾਦ ਦੀ ਕੌਲੀ ਲੈ ਕੇ ਆਏ, ਕਾਜੀ ਦਸਤਗੀਰ ਕਹਿੰਦਾ ਆ ਗਿਆ ਪੁੱਤਰ? ਉਹ ਕਹਿੰਦਾ ਹਾਂ ਅੱਬਾ ਜਾਨ ਮੈਂ ਆ ਗਿਆ, ਤੇ ਆਹ ਵੇਖੋ ਮੈਂ ਕੜਾਹ ਪ੍ਰਸ਼ਾਦ ਲੈ ਕੇ ਆਇਆ ਪਤਾਲ ਦੇ ਵਿੱਚੋਂ। ਮੈਨੂੰ ਪਤਾ ਲੱਗ ਗਿਆ ਕਿ ਬਾਬਾ ਨਾਨਕ ਜੀ ਦੀ ਸੰਗਤ ਆਕਾਸ਼ਾਂ ਵਿੱਚ ਵੀ ਹੁੰਦੀ ਹੈ ਤੇ ਪਤਾਲਾਂ ਦੇ ਵਿੱਚ ਵੀ ਹੁੰਦੀ ਹੈ।
ਵਾਹਿਗੁਰੂ।
ਜਿਹੜਾ ਆਪਾਂ ਕੜਾਹ ਪ੍ਰਸ਼ਾਦ ਛਕਦੇ ਆ ਨਾ, ਅੱਜ ਵੀ ਛਕਣਾ। ਤੇ ਸੰਗਤ ਜੀ ਇਹ ਪਤਾਲ ਦੇ ਵਿੱਚੋਂ ਗੁਰੂ ਨਾਨਕ ਮਹਾਰਾਜ ਜੀ ਲੈ ਕੇ ਆਏ ਨੇ।
ਹੈਲੋ। ਹਾਂ, ਅੱਜ ਹੀ ਭੋਗ।
ਭਾਈ ਗੁਰਦਾਸ ਸਾਹਿਬ ਜੀ ਲਿਖਦੇ ਦੋ ਵਾਰੀ ਕੜਾਹ ਪ੍ਰਸ਼ਾਦ ਵਰਤਿਆ, ਇੱਕ ਵਾਰੀ ਪਤਾਲ ਚੋਂ ਲੈ ਕੇ ਆਏ ਤੇ ਇੱਕ ਵਾਰੀ ਸੁਮੇਰ ਪਰਬਤ ਦੀ ਧਰਤੀ ਤੇ ਮਹਾਰਾਜ ਜੀ ਨੇ ਬਣਾਇਆ।
ਬਸ ਤਿਆਰੀ ਹੈ।
ਜਦੋਂ ਗਏ ਸੁਮੇਰ ਨੂੰ, ਬਾਬਾ ਗਿਆ ਸੁਮੇਰ ਨੂੰ, ਜਲਤੀ ਸਭ ਪ੍ਰਿਥਵੀ ਦਿਸਾਈ। ਜਦੋਂ ਸੁਮੇਰ ਪਰਬਤ ਤੇ ਗਏ, ਉੱਥੇ ਸਿੱਧ ਪੁਰਸ਼ ਬੈਠੇ ਨੇ, ਗੋਰਖਨਾਥ, ਮਛੰਦਰਨਾਥ, ਓਧੂਨਾਥ, ਚਰਪਟਨਾਥ, ਘੁੱਗੂਨਾਥ, ਲੋਹਾ ਰਿੱਪਾ। ਉਹਨਾਂ ਸਿੱਧਾਂ ਪੁਰਖਾਂ ਦੇ ਨਾਮ ਨੇ। ਬੜੀ ਵੱਡੀ ਵੱਡੀ ਉਮਰ ਉਹਨਾਂ ਦੀ, ਅੱਠ ਅੱਠ ਸੌ, ਨੌ ਸੌ ਨੌ ਸੌ ਸਾਲ ਤੱਕ ਦੀ ਉਮਰ ਉਹਨਾਂ ਦੀ। ਤੇ ਉਹ ਵੇਖਣ ਵੀ ਗੁਰੂ ਨਾਨਕ ਮਹਾਰਾਜ ਜੀ ਆਏ ਨੇ, ਇਹ ਬੱਚਾ ਕਿੱਥੋਂ ਆ ਗਿਆ ਇੱਥੇ? ਕਹਿੰਦੇ ਕੌਣ ਸ਼ਕਤ ਤੂੰ ਇੱਥੇ ਲਿਆਈ, ਕਿਹੜੀ ਸ਼ਕਤੀ ਨਾਲ ਆ ਗਏ ਹੋ? ਤੇਰਾ ਕਵਣ ਗੁਰੂ, ਕਿਸ ਕਾ ਤੂੰ ਚੇਲਾ, ਕਿਹਦਾ ਚੇਲਾ ਤੂੰ? ਤੇ ਮਹਾਰਾਜ ਨੇ ਉੱਥੇ ਆਖਿਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਸ ਵੇਲੇ ਨਾ ਸਿੱਧਾ ਪੁਰਸ਼ਾਂ ਨੇ ਮਹਾਰਾਜ ਜੀ ਨੂੰ ਪਰਖਿਆ, ਖੱਪਰ ਦਿੱਤਾ, ਇੱਕ ਖੱਪਰ ਦਿੱਤਾ ਸਿੱਧਨਾਥ ਜੀ। ਕਹਿੰਦੇ ਆਹ ਫੜੋ ਆ ਸਾਡਾ ਖੱਪਰ ਤੇ ਜੰਗਲ ਦੇ ਵਿੱਚੋਂ ਕੁਝ ਖਾਣ ਨੂੰ ਲਿਆਓ ਸਾਡੇ ਵਾਸਤੇ। ਮਹਾਰਾਜ ਜੀ ਨੂੰ ਦੇ ਦਿੱਤਾ। ਤੇ ਗੁਰੂ ਪਾਤਸ਼ਾਹ ਮਹਾਰਾਜ ਗਏ ਜੰਗਲ 'ਚ। ਹੁਣ ਜੰਗਲ 'ਚ ਕੀ ਮਿਲਦਾ? ਬੇਰ ਤੋੜ ਕੇ ਲੈ ਆਏ। ਉਹ ਬੇਰ ਲਿਆ ਕੇ ਸਿੱਧਾਂ ਦੇ ਅੱਗੇ ਰੱਖ ਦਿੱਤੇ, ਗੋਰਖਨਾਥ ਮਛੰਦਰਨਾਥ ਦੇ। ਇਹਨਾਂ ਸਿੱਧਾਂ ਪੁਰਸ਼ਾਂ ਨੇ ਆਪਣੀ ਕਰਾਮਾਤ ਦੁਆਰਾ ਆਪਣੇ ਦੰਦ ਗਾਇਬ ਕਰ ਲਏ। ਕਹਿੰਦੇ ਅਸੀਂ ਬੇਰ ਕਿੱਦਾਂ ਖਾਈਏ, ਸਾਡੇ ਤਾਂ ਦੰਦ ਹੀ ਹੈ ਨਹੀਂ। ਬੇਰ ਖਾਣ ਵਾਸਤੇ ਦੰਦਾਂ ਦੀ ਲੋੜ ਪੈਂਦੀ ਹੈ, ਸਖਤ ਨੇ। ਉਹ ਚੀਜ਼ ਲਿਆਓ ਜਿਹਨੂੰ ਖਾਣ ਲਈ ਦੰਦਾਂ ਦੀ ਲੋੜ ਨਾ ਪਵੇ। ਉਸ ਵੇਲੇ ਸੁਮੇਰ ਪਰਬਤ ਦੀ ਧਰਤੀ ਦੇ ਉੱਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕੜਾਹ ਪ੍ਰਸ਼ਾਦ ਬਣਾਇਆ, ਪੰਚਾਮ੍ਰਿਤ ਕੜਾਹ ਪ੍ਰਸ਼ਾਦ ਬਣਾ ਕੇ ਉਹਨਾਂ ਸਿੱਧਾਂ ਪੁਰਖਾਂ ਨੂੰ ਦਿੱਤਾ ਵੀ ਆਹ ਫੜੋ ਦੇਗ, ਇਹਨੂੰ ਖਾਣ ਲਈ ਦੰਦਾਂ ਦੀ ਲੋੜ ਨਹੀਂ ਪੈਂਦੀ, ਮੁਖ 'ਚ ਰੱਖਿਆ ਤੇ ਘੁਲ ਜਾਂਦਾ। ਤੇ ਦੋ ਥਾਂ ਦੇ ਉੱਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਹੋਈਆਂ, ਪਤਾਲਾਂ ਦੇ ਵਿੱਚੋਂ ਤੇ ਸੁਮੇਰ ਪਰਬਤ ਚੋਂ।